ਖਬਰ ਹੁਸ਼ਿਆਰਪੁਰ ਦੇ ਬਲਾਕ 2 ਅਧੀਨ ਆਉਂਦੇ ਪਿੰਡ ਸ਼ੇਰਗੜ੍ਹ ਤੋਂ ਹੈ, ਜਿੱਥੇ ਕਿ ਪਿੰਡ 'ਚ ਹੀ ਰਹਿੰਦੇ ਇੱਕ ਵਿਅਕਤੀ ਵੱਲੋਂ ਨਜਾਇਜ਼ ਉਸਾਰੀ ਕਰਕੇ ਕਬਜ਼ਾ ਕੀਤਾ ਹੋਇਆ ਹੈ, ਜਿਸ ਦਾ ਕਿ ਕਾਫੀ ਸਾਲਾਂ ਤੱਕ ਮਾਣਯੋਗ ਪੰਜਾਬ ਅਤੇ ਹਰਿਆਣਾ high court ਵਿੱਚ ਕੇਸ ਵੀ ਚੱਲਿਆ ਹੈ ਤੇ ਹੁਣ ਮਾਣਯੋਗ ਅਦਾਲਤ ਵੱਲੋਂ ਉਕਤ ਵਿਅਕਤੀ ਦੁਆਰਾ ਪਿੰਡ 'ਚ ਕੀਤੇ ਗਏ ਨਜਾਇਜ਼ ਕਬਜ਼ੇ ਨੂੰ ਢਾਉਣ ਦੇ ਹੁਕਮ ਦਿੱਤੇ ਗਏ ਨੇ। ਪਰੰਤੂ ਮਾਣਯੋਗ ਅਦਾਲਤ ਵੱਲੋਂ ਹੁਕਮ ਦੇਣ ਦੇ ਬਾਵਜੂਦ ਸੰਬੰਧਿਤ ਵਿਭਾਗ ਵੱਲੋਂ ਉਕਤ ਨਜਾਇਜ਼ ਉਸਾਰੀ ਨੂੰ ਢਾਉਣ 'ਚ ਕੋਈ ਦਿਲਚਸਪੀ ਨਹੀਂ ਦਿਖਾਈ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਪਿੰਡ ਦੇ ਹੀ ਇੱਕ ਬਜ਼ੁਰਗ ਵਿਅਕਤੀ ਨੇ ਮੀਡੀਆ ਦਾ ਸਹਾਰਾ ਲਿਆ ਹੈ ਤੇ ਪ੍ਰਸ਼ਾਸਨ ਨੂੰ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਹੈ। ਸਥਾਨਕ ਬਲਾਕ ਵਿਕਾਸ ਅਤੇ panchayat ਅਫਸਰ ਬਲਾਕ 2 ਦੇ ਦਫ਼ਤਰ 'ਚ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਬਜ਼ੁਰਗ ਸੁਭਾਸ਼ ਚੰਦਰ ਨੇ ਦੱਸਿਆ ਕਿ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਪਿੰਡ 'ਚ ਨਜਾਇਜ਼ ਉਸਾਰੀ ਕੀਤੀ ਗਈ ਹੈ, ਜਿਸ ਦਾ ਕਿ ਉਸ ਵੱਲੋਂ ਮਾਣਯੋਗ high court ਵਿੱਚ ਕੇਸ ਲਾਇਆ ਗਿਆ ਸੀ ਤੇ ਕਈ ਸਾਲਾਂ ਤੱਕ ਕੇਸ ਲੜਨ ਤੋਂ ਬਾਅਦ ਮਾਣਯੋਗ ਅਦਾਲਤ ਨੇ ਉਕਤ ਉਸਾਰੀ ਨੂੰ ਢਾਉਣ ਲਈ ਹੁਕਮ ਜਾਰੀ ਕੀਤੇ ਨੇ, ਪਰੰਤੂ ਸੰਬੰਧਿਤ ਪ੍ਰਸ਼ਾਸਨ ਹੁਕਮਾਂ ਦੀ ਪਾਲਣਾ ਨਹੀਂ ਕਰ ਰਿਹਾ ਹੈ, ਜਿਸ ਕਾਰਨ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਅਤੇ ਐਸਡੀਐਮ ਨੂੰ ਵੀ ਹੁਕਮਾਂ ਦੀ ਪਾਲਣਾ ਕਰਵਾਉਣ ਲਈ ਅਰਜ਼ੀ ਦਿੱਤੀ ਗਈ ਹੈ, ਪਰੰਤੂ ਅਜੇ ਤੱਕ ਕੋਈ ਵੀ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ ਹੈ। ਬਜ਼ੁਰਗ ਦੇ ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਫਿਰ ਉਹ ਹੁਣ ਕਿਸ ਅੱਗੇ ਆਪਣੀ ਗੁਹਾਰ ਲਾਉਣ। ਇਸ ਮੌਕੇ ਪੀੜਤ ਪਰਿਵਾਰ ਨੇ bdpo hoshiarpur ਬਲਾਕ 2 ਤੋਂ ਮੰਗ ਕੀਤੀ ਹੈ ਕਿ ਮਾਣਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਨੂੰ ਯਕੀਨੀ ਬਣਾਇਆ ਜਾਵੇ ਤੇ ਨਾਜਾਇਜ਼ ਉਸਾਰੀ ਨੂੰ ਢਾਇਆ ਜਾਵੇ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ bdpo ਪ੍ਰਵੇਸ਼ ਕੁਮਾਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਜਲਦ ਇਸ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਹੁਸ਼ਿਆਰਪੁਰ ਦੇ ਉਸ ਦੇ ਨਾਲ chetan kashyap ਦੀ ਰਿਪੋਰਟ।
ਨਾਮ ਹੈ ਤੁਹਾਡਾ ਜੀ?
ਸੁਭਾਸ਼ ਚੰਦਰ।
ਕਿਹੜਾ ਪਿੰਡ ਹੈ ਜੀ?
ਸ਼ੇਰਗੜ੍ਹ।
ਕਿਹੜੇ ਬਲੋਕ ਅਧੀਨ ਆਉਂਦਾ?
ਬਲਾਕ 2 ਚ।
ਠੀਕ ਹੈ, ਅੱਜ ਤੁਸੀਂ ਇੱਥੇ bdpo ਦਫ਼ਤਰ ਆਏ ਹੋ ਉਹਨਾਂ ਦੇ ਨਾਲ ਮੁਲਾਕਾਤ ਕਰਨ।
ਹਾਂਜੀ।
ਇੱਕ ਤੁਹਾਡਾ ਮਾਨਯੋਗ high court ਨੇ ਹੁਕਮ ਦਿੱਤਾ ਹੋਇਆ ਕੋਈ ਨਜਾਇਜ਼ ਕਬਜ਼ੇ ਨੂੰ ਲੈ ਕੇ, ਕੀ ਪੂਰਾ ਮਾਮਲਾ ਹੈ ਜੀ ਤੇ ਕਿਉਂ ਨਹੀਂ ਉੱਤੇ ਕਾਰਵਾਈ ਹੋ ਰਹੀ?
ਹਾਂਜੀ, ਇਹ ਤਾਂ ਪ੍ਰਸ਼ਾਸਨ ਜਾਣਦਾ ਜੀ, ਪ੍ਰਸ਼ਾਸਨ ਕਿਉਂ ਨਹੀਂ ਕੇਅਰ ਕਰ ਰਿਹਾ। ਪ੍ਰਸ਼ਾਸਨ ਦਾ ਹੱਕ ਬਣਦਾ ਹੈ, ਸਾਡੀ ਤਾਂ ਰਿਕੁਐਸਟ ਹੈ, ਅਸੀਂ ਦਰਖਾਸਤ ਦੇ ਸਕਦੇ ਹਾਂ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਹੁਕਮ ਨੂੰ ਡੀਸੀ ਸਾਹਿਬ ਨੇ ਵੀ order ਕੀਤੇ ਨੇ ਤਾਂ ਉਹਨਾਂ ਨੂੰ ਹੁਕਮ ਦੀ ਪਾਲਣਾ ਕਰਨ ਤਾਂ ਕਿ ਜਿਹੜੀ ਪਰਜਾ ਹੈ ਉਹ ਸੁਖੀ ਰਹੇ।
ਕੀ ਮਾਮਲਾ ਕੀ ਹੈ ਪੂਰਾ ਅੰਕਲ ਜੀ?
ਮਾਮਲਾ ਇਹ ਹੈ ਕਿ ਉਹਦਾ order ਆਏ ਹੈਗੇ ਆ ਵੀ ਇਹ ਮਕਾਨ ਜਿਹੜੇ ਆ ਉਹ ਸੜਕ ਦੇ ਵਿੱਚ ਆਉਂਦੇ ਆ, ਇਹਨੂੰ ਕਲੀਅਰ ਕੀਤਾ ਜਾਵੇ ਰਸਤਾ, ਤੇ ਸੜਕ ਜਿਹੜੀ ਆ ਉਹ ਪਰਲੇ ਪਾਸੇ ਚੱਲ ਜਾਂਦੀ ਆ। ਇਹਨਾਂ ਨੇ ਉਹਨੂੰ ਆਪਣੇ ਮਕਾਨ ਬਚਾਉਣ ਦੇ ਖਾਤਰ ਮੇਰੀ ਜ਼ਮੀਨ 'ਤੇ ਕੰਸਟਰਕਸ਼ਨ ਕਰਨੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਇਲੀਗਲ ਹੈ, ਨਾਜਾਇਜ਼ ਹੋ ਰਿਹਾ। ਔਰ ਮੈਨੂੰ ਇਸ ਗੱਲ ਦਾ ਦੁੱਖ ਲੱਗਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਕਿੰਨੇ ਘਰ ਆ ਰਹੇ ਆ ਸੜਕ ਦੇ ਵਿੱਚ?
4।
ਠੀਕ, ਇੱਕੋ ਹੀ ਬੰਦੇ ਦੇ ਘਰ ਹੈ ਉਹ?
ਨਹੀਂ, ਵੈਸੇ ਤਾਂ ਇਹ ਇੱਕ ਹੀ ਆ ਰਿਹਾ ਕਿ ਉਹ ਤਿੰਨ ਜਿਹੜੇ ਨੇ ਉਹ ਬੇਕਸੂਰ ਨੇ, ਉਹਨਾਂ ਨੇ ਕੋਈ ਫਾਲਟ ਨਹੀਂ, ਉਹਨਾਂ ਦੇ ਅੱਗੇ ਸੜਕ ਪੱਕੀ ਬਣੀ ਹੋਈ ਆ।
ਤਾਂ ਇਸੇ ਦਾ ਹੀ ਘਰ ਹੈਗਾ ਖਾਸ ਜਿਹੜਾ ਵਿੱਚ ਆ ਰਿਹਾ।
ਤੇ ਤੁਹਾਡੀ ਜਗ੍ਹਾ ਤੇ ਕਬਜ਼ਾ ਹੋ ਕਰ ਲਿਆ ਜੀ?
ਹਾਂ, ਮੇਰੀ ਜਗ੍ਹਾ ਤੇ ਕੰਸਟਰਕਸ਼ਨ ਕਰਕੇ ਯਾਨੀ ਕਿ ਫੋਰਸੀਬਲੀ ਮੈਨੂੰ ਤੰਗ ਕਰ ਰਿਹਾ, ਜਦ ਕਿ ਇਹ ਹੱਕ ਨਹੀਂ ਬਣਦਾ ਇਹਦਾ ਕਿ ਮੇਰੀ ਜ਼ਮੀਨ ਦੇ ਉੱਤੇ ਕਬਜ਼ਾ ਕਰੇ।
ਤੇ ਇਹ ਮਾਨਯੋਗ high court ਤੋਂ ਕਦੋਂ ਤੋਂ ਹੁਕਮ ਕੀਤੇ ਹੋਏ ਨੇ ਜੀ, ਤੇ ਹੁਕਮ ਕੀਤੇ ਕੀ ਹੋਏ ਨੇ ਜੀ ਇਹ?
ਜਾਂ ਹੁਕਮ ਇਹ ਕੀਤੇ ਵੀ ਜਿਹੜਾ ਸੜਕ ਦੇ ਵਿੱਚ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਉਹ ਹਟਾਤਾ ਜਾਵੇ। ਹਾਂਜੀ, ਇਹ ਡਿਊਟੀ ਬਣਦੀ ਪ੍ਰਸ਼ਾਸਨ ਦੀ। ਡਿਪਟੀ ਕਮਿਸ਼ਨਰ ਸਾਹਿਬ ਨੇ ਆਪਣੇ order ਕਰ ਚੁੱਕੇ ਨੇ ਔਰ ਅੱਗੋਂ ਪ੍ਰਸ਼ਾਸਨ ਜਿਹੜਾ ਹੈਗਾ ਉਹ ਕੇਅਰ ਕਰੇ ਇਸ ਗੱਲ ਦੀ ਔਰ ਇਹਨੂੰ ਕਬਜ਼ੇ ਨੂੰ ਹਟਾਤਾ ਜਾਵੇ। ਇਹਨਾਂ ਦੀ ਬੜੀ ਮਿਹਰਬਾਨੀ।
ਮੇਰਾ ਨਾਮ ਸੰਦੀਪ ਕੁਮਾਰ।
ਸੰਦੀਪ ਕੁਮਾਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਸ਼ੇਰਗੜ੍ਹ।
ਠੀਕ ਹੈ, ਅੱਜ bdpo ਸਾਹਿਬ ਕੋ ਆਏ ਹੋ ਕਿ ਪਿੰਡ ਦੇ ਵਿੱਚ ਇੱਕ ਵਿਅਕਤੀ ਵੱਲੋਂ ਗੈਰ ਕਾਨੂੰਨੀ ਕਬਜ਼ਾ ਕੀਤਾ ਗਿਆ ਸੜਕ ਤੇ, ਕੀ ਪੂਰਾ ਮਾਮਲਾ?
ਜੀ ਜੀ ਜੀ। ਹਾਂਜੀ, ਪੂਰਾ ਮਾਮਲਾ ਕਿ ਜਿਹੜੀ ਸੜਕ ਨਿਕਲਦਾ, ਰੋਡ ਨਿਕਲਦਾ ਪਿਆ ਹੈ, ਉਹਦੇ ਵਿੱਚ ਜਿਹੜਾ ਰੋਡ ਆ ਉਹਦੇ ਵਿੱਚ ਅੱਧੀ ਜ਼ਮੀਨ ਸਾਡੀ ਆ ਤੇ ਜਿਹੜੀ ਅੱਧੀ ਜ਼ਮੀਨ ਰਸਤੇ ਦੀ ਆ ਉਹ ਉਹਦੀ ਕੋਠੀ ਵੱਲ ਜਾਂਦੀ ਪਈ ਆ।
ਕੀ ਪੂਰਾ ਮਾਮਲਾ ਹੈ?
ਉਹਦੀ ਕੋਠੀ ਮਤਲਬ ਸੜਕ ਦੇ ਵਿੱਚ ਆ। ਅਸੀਂ ਪ੍ਰਸ਼ਾਸਨ ਅੱਗੇ ਬਹੁਤ ਬੇਨਤੀ ਕੀਤੀ ਵੀ ਉਹ ਖਤਮ ਕੀਤਾ ਜਾ।
ਕਦੋਂ ਤੋਂ ਕੇਸ ਲੜ ਰਹੇ ਸੀਗੇ ਤੁਸੀਂ ਇਹ?
ਇਹ ਤਾਂ ਹੋ ਗਏ 16 ਸਾਲ ਹੋ ਗਏ।
16 ਸਾਲ ਹੋ ਗਏ। ਤਾਂ ਹੁਣ ਮਾਨਯੋਗ high court ਨੇ ਇਹ 2021 ਦੇ ਵਿੱਚ ਵੀ ਦਿੱਤਾ ਸੀਗਾ ਹੁਕਮ, ਕੀ ਹੁਕਮ ਦਿੱਤਾ ਸੀਗਾ?
ਹਾਂਜੀ ਹਾਂਜੀ, ਢਾਣ ਦਾ, ਨਜਾਇਜ਼ ਕਬਜ਼ਾ ਜੋ ਕੀਤਾ ਇਹਨਾਂ, ਹਾਂਜੀ, ਉਹ ਢਾਇਆ ਜਾਵੇ।
ਇਹ ਕਿ ਜਿੰਨਾ ਏਰੀਆ ਸੜਕ ਤੇ ਆਂਦਾ ਉਹ ਢਾਹ ਦਿੱਤਾ ਜਾਵੇ।
ਉਹਨਾਂ ਨੇ ਢਾਇਆ ਨਹੀਂ, ਕਰੋਨਾ ਟਾਈਮ ਉਹਨਾਂ ਨੇ ਢਾਇਆ ਨਹੀਂ ਹੈਗਾ ਉਹਨਾਂ ਨੂੰ, ਤੇ ਹੁਣ ਆ ਕੇ ਫਿਰ ਇੱਕ order ਹੋਇਆ ਇਹਨਾਂ ਨੇ high court ਦੇ, ਤੇ 25 'ਚ ਹੋਏ ਆ।
ਹੁਣ ਕਦੋਂ ਹੋਏ order?
ਹਾਂਜੀ, 2 ਮਹੀਨੇ ਤੋਂ ਹੋਏ ਆ ਤੇ 2 ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋ ਰਹੀ।
ਆ ਇਸ ਸਾਲ। ਠੀਕ ਹੈ ਜੀ। ਪਿੰਡ ਦੇ ਸਰਪੰਚ ਵੀ ਕੀ ਕਹਿੰਦੇ ਜਦੋਂ ਤੁਸੀਂ ਉਹਨਾਂ ਨੂੰ ਦੱਸਦੇ ਹੋ?
ਅਸੀਂ ਉਹਨਾਂ ਅੱਗੇ ਰਿਕੁਐਸਟ ਕਰੀ ਦੀ ਹੈ ਜੀ, ਉਹ ਚੀਜ਼ ਨੂੰ ਫੋਲੋ ਨਹੀਂ ਕਰ ਰਹੇ। ਅੱਜ ਕਰਦੇ, ਕੱਲ੍ਹ ਕਰਦੇ, ਅੱਜ ਕਰਦੇ, ਕੱਲ੍ਹ ਕਰਦੇ, ਪਰ ਕਰ ਨਹੀਂ ਰਹੇ ਜੀ।
ਅੱਜ bdpo ਸਾਹਿਬ ਨੂੰ ਮਿਲਣ ਆਏ ਸੀਗੇ, ਮਿਲੇ bdpo ਸਾਹਿਬ?
ਹਾਂਜੀ, ਮਿਲੇ, ਅੱਜ ਮਿਲੇ ਨਹੀਂ ਹੈਗੇ, ਗਏ ਹੋ ਕਿਤੇ।
ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਹ ਕਰਦੇ ਹਾਂ, ਅਸੀਂ ਕਿਸੇ ਦਾ ਘਰ ਨਹੀਂ ਢਵਾ ਕੇ ਰਾਜੀ, ਸਾਡੀ ਸਾਡੀ ਜ਼ਮੀਨ ਦਿੱਤੀ ਜਾਵੇ ਜਿੰਨੀ ਸਾਡੀ ਰਸਤੇ 'ਚ ਜਾਵੇ। ਅਸੀਂ ਕਿਸੇ ਦੇ ਐਂਟੀ ਨਹੀਂ ਹੈਗੇ ਵੀ ਉਹਨਾਂ ਦਾ ਘਰ ਢਾਇਆ ਜਾਵੇ, ਉਹ ਢਾਇਆ ਜਾਵੇ, ਸਾਡੀ ਜ਼ਮੀਨ ਸਾਨੂੰ ਦੇ ਦੇਣ, ਜਿੰਨਾ ਰਸਤਾ ਬਚਦਾ ਉਹ 'ਚ ਰਸਤੇ ਜਿੱਦਾਂ ਮਰਜ਼ੀ ਲੰਘਣ।
ਸਰਕਾਰ ਬਹੁਤ ਦਾਅਵੇ ਕਰਦੀ ਹੈ, ਆਮ ਆਦਮੀ ਪਾਰਟੀ ਸਰਕਾਰ, ਕਿ ਅਸੀਂ ਨਜਾਇਜ਼ ਕਬਜ਼ੇ ਹਟਾਵਾਂਗੇ, ਭ੍ਰਸ਼ਟਾਚਾਰ ਹਟਾਵਾਂਗੇ। ਇਹ ਮਾਨਯੋਗ high court ਦੇ ਹੁਕਮ ਹੈ, ਇਹਨਾਂ ਦੀ ਵੀ ਨਹੀਂ ਪਾਲਣਾ ਜਿਹੜੀ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਰਵਾਈ ਜਾ ਰਹੀ। ਕੀ ਕਹਿਣਾ ਚਾਹੁੰਦੇ ਹੋ? ਜੇ high court ਨੂੰ ਨਹੀਂ ਉਹ ਮੰਨ ਰਹੇ ਤਾਂ ਆਮ ਲੋਕਾਂ ਦਾ ਫਿਰ ਕੀ ਹਾਲ ਹੈ?
ਫਿਰ high court ਉਹਨਾਂ ਮੂਹਰੇ ਤਾਂ ਕੁਛ ਵੀ ਨਹੀਂ ਹੋਈ। high court ਵੀ ਇਹ ਹੋ ਗਏ ਆ, high court ਨਾ ਹੋਈ। ਫਿਰ ਇਹ ਕਹੋਗੇ high court ਨੂੰ ਕੋਈ ਮੰਨਣਾ ਤਿਆਰ ਹੀ ਹੈ ਨਹੀਂਗਾ। high court ਦੀ ਮਨਜ਼ੂਰ ਹਰ ਇੱਕ ਨੂੰ ਮੰਨਣਾ ਚਾਹੀਦਾ। ਜੇ high court ਨੂੰ ਨਹੀਂ ਮੰਨਿਆ ਤਾਂ ਫਿਰ ਕਿਹਨੂੰ ਮੰਨਣਾ?
ਠੀਕ ਹੈ।
Inspiring innovation, GNA University.